ਬਾਈ ਜੀ, ਬੈਠ ਨਹੀਂ ਦੇ ਸਕਦੇ ਸੀ। ਬਾਈ ਜੀ, ਬੈਠ ਨਹੀਂ ਦੇ ਸਕਦੇ ਸੀ। ਬਾਈ ਜੀ, ਬੈਠ ਨਹੀਂ ਦੇ ਸਕਦੇ ਸੀ।
आज से एक महीने पहले गुरपाल नगर में दो चोरियां हुई थी एक ही दुकान के अंदर, वो भी दोपहर में 1 बजे के बाद।
ਹੋਰ ਨਸ਼ੇ ਲਈ ਚੋਰੀ ਕਰ ਰਿਹਾ, ਹੋਰ ਤਾਂ ਉਹਨੂੰ ਕੋਈ ਕੰਮ ਹੈ ਨਹੀਂ, ਨਾ ਉਹਦੇ ਕੋਲ ਰੁਪਈਆ ਕੋਈ, ਖਾਲੀ ਹੈ ਜਮੇ, ਇਹਨੂੰ ਕੋਈ ਡਰ ਹੈ ਨਹੀਂ।
ਨਸ਼ਾ, ਇਹ ਆਪਣੀ ਨਸ਼ੇ ਦੀ ਪੂਰਤੀ ਵਾਸਤੇ ਕਰਦੇ ਪਏ ਨੇ। ਸਾਰਿਆਂ ਨਾਲੋਂ ਵੱਡਾ ਤਾਂ ਨਸ਼ੇ ਦਾ ਜਿਹੜਾ ਕੋਹੜ ਲੱਗਿਆ ਹੋਇਆ ਸਾਡੇ ਪੰਜਾਬ ਨੂੰ, ਜਿੰਨੀ ਦੇਰ ਇਹ ਨਹੀਂ ਖਤਮ ਹੁੰਦਾ, ਉਨੀ ਦੇਰ ਚੋਰੀ ਨਹੀਂ ਖਤਮ ਹੋਊ, ਉਨੀ ਦੇਰ ਕ੍ਰਾਈਮ ਨਹੀਂ ਖਤਮ ਹੋਊਗਾ।
ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ। ਦੋਸਤੋ, ਗੱਲ ਕਰੀਏ ਲੁਧਿਆਣੇ ਸ਼ਹਿਰ ਦੀ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਜੋ ਕਿ ਚੋਰੀ ਦੀਆਂ ਵਾਰਦਾਤਾਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਇਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਔਰ ਇਹਨਾਂ ਦਾ ਦੇਖਦੇ ਹਾਂ ਕਿ ਇਹ ਵਾਰਦਾਤਾਂ ਜਦੋਂ ਕਰਦੇ ਨੇ ਔਰ ਇਹਨਾਂ ਦਾ ਪਤਾ ਵੀ ਨਹੀਂ ਹੁੰਦਾ ਕਿ ਇਹਨਾਂ ਦਾ ਅਤਾ ਪਤਾ ਕੀ ਆ। ਅੱਜ ਇੱਥੇ ਵਾਰਦਾਤ ਕਰਦੇ ਆ, ਕੱਲ੍ਹ ਕਿਤੇ ਵਾਰਦਾਤ ਕਰਦੇ ਆ। ਸੋ ਅਸੀਂ ਇੱਥੇ ਲੋਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਚੋਰੀ ਕਿਸ ਦੁਕਾਨ ਤੋਂ ਹੋਈ ਆ, ਦੁਕਾਨ ਦੇ ਓਨਰ ਕੌਣ ਨੇ, ਕੀ ਚੀਜ਼ ਇਹਨੇ ਚੱਕੀ ਆ। ਤਾਂ ਲਗਾਤਾਰ ਲੁਧਿਆਣੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਤਾਂ ਜੇ ਕਿ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਡਰ ਨਹੀਂ ਹੈਗਾ, ਇਹ ਪੁਲਿਸ ਪ੍ਰਸ਼ਾਸਨ ਨੂੰ ਕੁਛ ਨਹੀਂ ਸਮਝਦੇ। ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਡੀ। ਜੋ ਇੱਥੇ ਲੋਕ ਮੌਜੂਦ ਨੇ, ਉਹਨਾਂ ਨੇ ਆ ਚੋਰ ਨੂੰ ਫੜਿਆ ਵਾ ਤੇ ਇੱਥੇ ਸਾਡੇ ਨਾਲ ਸਰ ਮੌਜੂਦ ਨੇ, ਅਸੀਂ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
मेरा नाम कमलेश कुमार है।
ਹਾਂਜੀ ਸਰ, ਇਹ ਕੀ ਮਾਮਲਾ ਜੀ ਇਹ?
ये मामला ये है कि जो हमने एक ग्रुप बनाया था, ग्रुप के अंदर सुबह सुबह मैसेज डाला कि सर, मेन रोड ढाबा रोड के ऊपर चोरी हुई है मेडिकल स्टोर ਤੇ, तो मतलब आप पहुंचो। तो मैं आया, यहाँ पर आके देखा तो बंदे से पूछा, बोलता है कि मैं वहाँ रहता हूँ, नहर पे सोता हूँ। अभी तक इसने वैसे क्लियर नहीं किया है। मैंने आने के बाद में पीसीआर को कंप्लेन करवाया, पीसीआर टीम भी अभी आ रही है। तो
ਤੇ ਲਗਾਤਾਰ ਸਰ ਦੇਖਦੇ ਹਾਂ ਤੇ ਵਾਰਦਾਤਾਂ ਦੀਆਂ ਸਰ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਤੇ ਸਰ, ਕੀ ਕਾਰਨ ਮੰਨਦੇ ਹੋ, ਇਹਨਾਂ ਦੇ ਉੱਪਰ ਨੱਥ ਕਿਉਂ ਨਹੀਂ ਪੈ ਰਹੀ ਹੈਗੀ? ਇਹਨਾਂ ਤੇ ਦਿਨੋਂ ਦਿਨ ਹੌਸਲੇ ਵੱਧਦੇ ਜਾ ਰਹੇ ਨੇ ਚੋਰਾਂ ਦੇ, ਕੀ ਕਹਿਣਾ ਚਾਹੋਗੇ?
नहीं, इसमें क्या कि चोरों का बढ़ने का मेन प्रॉब्लम ये हो गया, जब से पंजाब सरकार ने एक मुद्दा उठाया है कि नशा ख़त्म करो, तो ये पहले उसमें बिल्कुल वो घुले हुए थे। अब ये बिल्कुल मतलब इनके पास कोई सोर्स नहीं है, तो इन्होंने चोरियां ही करनी है, चोरियां ही करनी है। चोरी करके जो 1000 रुपये का माल है उसका 200 रुपये मिल गए, इन्होंने वही करना है। इसके लिए हमारी जो एमएलए मैडम राजेंद्र पाल कौर छीना जी हैं, उनकी भी ये है कि अगर अपने हलके के अंदर जहाँ भी अगर ऐसी कोई छोटी मोटी वारदात होती है तो तुरंत आप पीसीआर को कॉल करो, मेरे को कॉल करो, मतलब इसके खिलाफ में बिल्कुल बढ़िया तरीके से एक्शन लिया जाएगा।
ਸਰ, ਇਹਦੀ ਸ਼ਨਾਖਤ ਹੋਈ ਹੈ, ਕੌਣ ਆ ਇਹ ਬੰਦਾ? ਇੱਕ ਵਾਰ ਫੋਟੋ ਤਸਵੀਰ ਹੈ, ਇਹ ਕੌਣ ਆ ਜੀ ਬੰਦਾ, ਕਿੱਥੋਂ ਆਇਆ, ਇਹਦੀ ਸ਼ਨਾਖਤ ਹੋਈ ਹੈ ਜੀ? ਕੀ ਕੀ ਇਹ ਵਾਰਦਾਤਾਂ ਕਰ ਚੁੱਕਾ ਪਹਿਲਾਂ ਕੀ?
ये पहले की कुछ नहीं बता रहा है। इससे पूछा गया कि रहता कहाँ, बोलता है कि मैं गिल्ला नहर पे सोता हूँ।
ਅੱਛਾ ਜੀ।
लेकिन अभी ये जो बारिश, इतनी बारिश हो रही है, न इसके कपड़े गिल्ले हैं न कुछ है, बिल्कुल सूखा पड़ा हुआ है। अभी भी ये क्लियर नहीं बता रहा है कि मतलब मैं कहाँ रहता हूँ, कहाँ क्या है, इसकी और कौन कौन है। वो तो अभी जैसे ही मतलब इसको हमें पुलिस को हैंड ओवर करेंगे, उन्होंने इसे इंक्वायरी करनी है।
ਤੇ ਸਰ, ਤੁਸੀਂ ਹੁਣ ਇਹਦੀ ਪੁਲਿਸ ਨੂੰ ਆਪਣੀ ਕੰਪਲੇਂਟ ਦਿੱਤੀ ਹੈ ਇਹਦੀ ਕਿ ਅਸੀਂ ਚੋਰ ਫੜਿਆ?
हाँ जी, बिल्कुल दे दी। मेरे को PCR team का कॉल आ गया कि हम आ रहे हैं।
ਤੇ ਚੋਰੀ ਸਰ ਕਿੱਥੇ ਕਰਨ ਆਇਆ ਸੀਗਾ ਇਹ?
ये मेडिकल स्टोर।
ਮੈਡੀਕਲ ਸਟੋਰ ਤੇ। ਤੇ ਮੈਡੀਕਲ ਸਟੋਰ ਦੇ ਓਨਰ ਕੌਣ ਨੇ, ਮਾਲਕ ਕੌਣ ਨੇ ਮੈਡੀਕਲ ਸਟੋਰ ਦੇ? ਸਾਡੇ ਨਾਲ ਜਿਨ੍ਹਾਂ ਦੇ ਦੁਕਾਨ ਤੇ ਇੱਥੇ ਚੋਰੀ ਦੀ ਵਾਰਦਾਤ ਹੋਈ ਹੈ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ ਆਪਣਾ?
ਦਿਨੇਸ਼ ਕੁਮਾਰ।
ਹਾਂਜੀ ਦਿਨੇਸ਼ ਜੀ, ਕੀ ਮਾਮਲਾ ਇਹ, ਕੌਣ ਆ ਇਹ ਬੰਦਾ, ਕੀ ਚੋਰੀ ਕਰਨ ਲੱਗਿਆ ਸੀ? ਕਿੱਦਾਂ ਤੁਹਾਨੂੰ ਪਤਾ ਲੱਗਿਆ ਕਿ ਇਹ ਚੋਰ ਅੰਦਰ ਆਇਆ ਵਾ ਤੇ ਸਾਡੀ ਚੀਜ਼ਾਂ ਨੂੰ ਚੱਕ ਰਿਹਾ ਹੈ?
ਬੰਦਾ 21 ਤਰੀਕ ਨੂੰ ਆਇਆ ਵਾ, 21 ਤਰੀਕ ਨੂੰ ਸਮਾਨ ਇਹ ਚੱਕ ਕੇ ਲੈ ਗਿਆ। ਜਦੋਂ ਕੈਮਰੇ 'ਚ ਦੇਖਿਆ ਸਮਾਨ ਨਹੀਂ ਆਇਆ, ਤਾਂ ਫਿਰ ਅਸੀਂ ਦੇਖੀ ਰਿਕਾਰਡਿੰਗ ਦੇ ਵਿੱਚ ਤਾਂ ਇਹ ਬੰਦਾ ਆਇਆ, ਚੱਕ ਕੇ ਲੈ ਕੇ ਗਿਆ।
ਅੱਛਾ ਜੀ।
ਅੱਜ ਦੁਬਾਰਾ ਫੇਰ ਦੁਕਾਨ ਤੇ ਆਇਆ ਉਹੀ ਕੰਮ ਕਰਨੇ।
ਤੇ ਸਰ, ਤੁਸੀਂ ਕਿਤੇ ਨਾ ਕਿਤੇ ਦੇਖਦੇ ਹੋ ਕਿ ਇਹਨਾਂ ਦਾ ਹੌਸਲਾ ਕਿੰਨਾ ਵਧਿਆ। ਤੁਸੀਂ ਕਹਿੰਦੇ ਹੋ 21 ਤਰੀਕ ਨੂੰ ਆ ਰਿਹਾ, ਉਸ ਤੋਂ ਬਾਅਦ ਵੀ ਇਹਨੂੰ ਦੇਖ ਲਓ ਕੋਈ ਡਰ ਨਹੀਂ ਸੀ, ਉਦਣ ਫੇਰ ਉੱਥੇ ਦੁਬਾਰਾ ਫੇਰ ਆ ਗਿਆ।
ਹਾਂ, ਕੋਈ ਡਰ ਨਹੀਂ, ਦੁਬਾਰਾ ਫੇਰ ਆਇਆ ਹੈ, ਦੇਖ ਲਓ ਦੁਬਾਰਾ ਫੇਰ ਆਇਆ ਹੈ, ਡਰ ਹੀ ਹੈ ਨਹੀਂ ਇਹਨੂੰ ਕਿਸੇ ਦਾ।
ਤੇ ਇਹਨੇ ਹੁਣ ਕੋਈ ਚੀਜ਼ ਚੱਕੀ ਹੈ ਇਹਨੇ ਕੋਈ ਤੁਹਾਡੇ?
ਨਹੀਂ, ਅੱਜ ਨਹੀਂ, ਅੱਜ ਤਾਂ ਪਛਾਣ ਲਿਆ ਨਾ ਮੁੰਡੇ ਨੇ, ਪਹਿਲਾਂ ਹੀ ਪਛਾਣ ਲਿਆ ਇਹਨੂੰ, ਅੱਜ ਨਹੀਂ ਚੱਕ ਪਾਇਆ।
ਤੇ ਸਰ, ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਵੀ ਸਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾਂਦੀ ਹੈ ਕਿ ਉਹਨਾਂ ਨੇ ਕਿਹਾ ਵੀ ਕਿਤੇ ਵੀ ਕੋਈ ਨਸ਼ਾ ਤਸਕਰ ਫੜਦੇ ਕੋਈ ਦੀ ਜਾਣਕਾਰੀ ਮਿਲਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਉਹਦੀ ਜਾਣਕਾਰੀ ਗੁਪਤ ਰੱਖੀ ਜਾਵੇਗੀ ਕਿ ਨਹੀਂ। ਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਮੁਹਿੰਮ ਚਲਾ ਰਹੀ ਹੈ ਤੇ ਇਸ ਤਰ੍ਹਾਂ ਇਹਨਾਂ ਨੂੰ ਪ੍ਰਸ਼ਾਸਨ ਦਾ ਬਿਲਕੁਲ ਵੀ ਡਰ ਨਹੀਂ ਹੈਗਾ। ਸ਼ਰੇਆਮ ਲੁੱਟਾਂ ਖੋਹਾਂ ਕਰਦੇ ਨੇ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਭਾਈ, ਜਿੰਨੀ ਮਰਜ਼ੀ ਕਿਸੇ ਚੀਜ਼ ਕੀਮਤੀ ਹੋਵੇ, ਇਹਨਾਂ ਦੇ ਲਈ ਉਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ। ਇਹਨਾਂ ਨੇ ਉਸ ਚੀਜ਼ ਨੂੰ ਥੋੜ੍ਹੇ ਬਹੁਤੇ ਪੈਸਿਆਂ ਦੇ ਵਿੱਚ ਵੇਚ ਕੇ ਨਸ਼ਾ ਕਰ ਲੈਣਾ ਹੁੰਦਾ। ਕੀ ਕਹਿਣਾ ਚਾਹੁੰਦੇ ਹੋ?
ਬਸ ਉਹ ਨਸ਼ੇ ਹੀ ਕਰਨ ਆਇਆ, ਹੋਰ ਨਸ਼ੇ ਲਈ ਚੋਰੀ ਕਰ ਰਿਹਾ, ਹੋਰ ਤਾਂ ਉਹਨੂੰ ਕੋਈ ਕੰਮ ਹੈ ਨਹੀਂ, ਨਾ ਉਹਦੇ ਕੋਲ ਰੁਪਈਆ ਕੋਈ, ਖਾਲੀ ਹੈ ਜਮੇ, ਇਹਨੂੰ ਕੋਈ ਡਰ ਹੈ ਨਹੀਂ।
ਤੇ ਤੁਹਾਨੂੰ ਕੀ ਕਹਿੰਦੇ, ਜੇ ਕੋਈ ਕੰਪਲੇਂਟ ਦਿੱਤੀ ਇਹਦੇ ਖਿਲਾਫ?
ਨਹੀਂ, ਹਾਲੇ ਤਾਂ ਨਹੀਂ ਦਿੱਤੀ ਕੋਈ।
ਹਾਂਜੀ, ਤੇ
ਉਹ ਦੇਣਗੇ, ਉਹ ਆਏ ਹੋਏ ਨੇ ਸਾਹਿਬ, ਉਹ ਦੇਣਗੇ।
ਇਹਦੇ ਨਾਲ ਹੀ ਗੱਲਬਾਤ ਕਰਦੇ ਆ, ਜਿਹੜਾ ਚੋਰ ਆ ਇਹ ਕੌਣ ਆ, ਇਹਦਾ ਨਾਮ ਕੀ ਹੈ ਤੇ ਗੱਲਬਾਤ, ਕੀ ਨਾਮ ਆ ਵੀ ਤੇਰਾ?
ਜਲਪ੍ਰੀਤ, ਜਲਪ੍ਰੀਤ, ਜਲਪ੍ਰੀਤ।
ਜਨਪ੍ਰੀਤ, ਕਿੱਥੋਂ ਦਾ ਰਹਿਣ ਵਾਲਾ ਵਾ?
ਮੈਂ ਗੁਰਦਾਸਪੁਰ ਦਾ ਜੀ।
ਨਹੀਂ, ਇੱਥੇ ਫਿਰ ਆਹ ਕੰਮ ਕੀ ਫੜਿਆ ਤੂੰ ਇਹ?
ਚਲੋ ਭਾਈ, ਗਲਤੀ ਹੋ ਗਈ, ਮਾਫੀ ਮੰਗਦੇ ਹਾਂ।
ਨਹੀਂ, ਕਿੰਨੀਆਂ ਵਾਰਦਾਤਾਂ ਕਰ ਚੁੱਕਾ ਅਜੇ ਤੱਕ, ਕਿਹੜੀਆਂ ਕਿਹੜੀਆਂ ਚੀਜ਼ਾਂ ਚੱਕੀਆਂ ਨੇ, ਕਿਹੜੇ ਕਿਹੜੇ ਏਰੀਏ 'ਚ ਚੋਰੀਆਂ ਕਰਦਾ,
ਇਹੀ ਸੀ ਭਾਈ, ਇਹੀ ਏਰੀਏ 'ਚ ਸੀਗੀ ਭਾਜੀ।
ਕਿਹੜੇ ਕਿਹੜੇ ਏਰੀਏ 'ਚ ਚੋਰੀਆਂ ਕਰਦਾ?
ਭਾਈ ਇੱਥੋਂ ਸੀਗੀ ਇੱਕ ਮੈਟ ਦੀ ਚੱਕੀ ਬਸ, ਹੋਰ ਨਹੀਂ।
ਚੱਕੀ ਕਿਹੜੀ ਕਿਹੜੀ ਚੀਜ਼ ਦੱਸਦਾ, ਕੀ ਕੀ ਚੋਰੀ ਕੀਤੀ, ਕੀ ਕੀ?
ਪ੍ਰਕਾਸ਼ ਹਲਵਾਈ ਤੇ ਇੱਕ ਤੇਲ ਦੀ ਸ਼ੀਸ਼ੀ ਬਸ।
ਹਾਂ ਦੱਸ, ਕੀ ਕੀ ਬਰਾਮਦ ਕੀ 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 ਚੱਕਿਆ ਇਹਦੇ ਦੱਸ।
ਭਾਈ ਇੱਕ ਤੇਲ ਦੀ ਸ਼ੀਸ਼ੀ, ਇੱਕ ਪ੍ਰਕਾਸ਼ ਹਲਵਾਈ ਦੇ ਘਿਓ ਸੀਗਾ ਬਸ।
ਕੀ ਨਸ਼ਾ ਨੁਸ਼ਾ ਕਰਦਾ ਤੂੰ?
ਹਾਂਜੀ ਭਾਈ।
ਤੇ ਦੇਖ ਲਓ ਜੀ ਨਸ਼ੇ ਕਿਹੜੇ ਕੇਸ ਅੰਦਰ ਸੀਗਾ ਪਹਿਲਾਂ?
ਅਵਾਰਾਗਰਦੀ, ਅਵਾਰਾਗਰਦੀ।
ਆਹ ਦੇਖੋ ਜੀ, ਸੋ ਕਹਿੰਦਾ ਜੀ ਅਵਾਰਾਗਰਦੀ ਦੇ ਕੇਸ ਦੇ ਵਿੱਚ ਮੈਂ ਪਹਿਲਾਂ ਵੀ ਅੰਦਰ ਰਹਿ ਚੁੱਕਾ ਵਾਂ ਤੇ ਇਹਨੇ ਆਪਣੀ ਸ਼ਨਾਖਤ ਕਰਾਈ ਹੈ। ਤੇ ਹੁਣ ਇਹਨਾਂ ਨੂੰ ਦੇਖ ਲਓ ਕਿ ਕੋਈ ਵੀ ਇਹਨਾਂ ਨੂੰ ਡਰ ਨਹੀਂ ਹੈਗਾ। ਤੁਹਾਨੂੰ PCR ਵਾਲੇ ਜੋ ਕਿ ਆਉਣਗੇ, ਆ ਸਾਰੇ ਇੱਥੇ ਮੌਜੂਦ ਨੇ ਕਿ PCR ਦੀ ਟੀਮ ਆ ਰਹੀ ਆ ਤੇ ਉਹ ਜਦੋਂ ਆਉਣਗੇ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਦੋਸਤੋ, ਮੇਰਾ ਨਾਮ ਹੈਗਾ ਹਰੀਸ਼ ਕੁਮਾਰ ਗੋਨਾ, ਗਿਆਸਪੁਰਾ ਤੇ ਸੋਸ਼ਲ ਵਰਕਰ ਵੀ ਆ, ਕਿਤੇ ਨਾ ਕਿਤੇ ਪਾਰਟੀ ਕਾਂਗਰਸ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਮੈਂ ਆਪਣੇ ਏਰੀਆ 'ਚ। ਤੁਸੀਂ ਇਹ ਦੇਖੋ ਕਿ ਅੱਜ ਮੀਂਹ ਪੈਂਦੇ ਦੇ ਵਿੱਚ ਜਿੱਥੇ ਕਿ ਗੋਡੇ ਗੋਡੇ ਪਾਣੀ ਖੜਾ, ਪਰ ਚੋਰਾਂ ਦੇ ਐਡੇ ਹੌਸਲੇ ਬੁਲੰਦ ਨੇ, ਉਹਨਾਂ ਨੂੰ ਕਿਸੇ ਪੁਲਿਸ ਦਾ ਡਰ ਨਹੀਂ, ਕਿਸੇ ਆਮ ਪਬਲਿਕ ਦਾ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਡਰ ਭੈ ਨਹੀਂ ਹੈਗਾ। ਆ ਮੇਰਾ ਦੋਸਤ ਆ ਪਿੱਛੇ, ਇਹਨਾਂ ਦੀ ਮੈਡੀਕਲ ਸ਼ਾਪ ਹੈ ਤੇ ਨਾਲ ਇੱਕ ਟਮੀ ਚਾਰਜ ਦੇ ਨਾਂ ਤੇ ਬਰਗਰ ਦੀ ਵੀ ਦੁਕਾਨ ਆ। 21 ਤਰੀਕ ਨੂੰ ਚੋਰ ਇਸੇ ਦੁਕਾਨ ਤੇ ਚੋਰੀ ਕਰਕੇ ਗਿਆ ਸੀਗਾ। ਅੱਜ ਉਹਦੇ ਹੌਸਲੇ ਦੇਖੋ ਫਿਰ ਕਿੰਨੇ ਬੁਲੰਦ ਆ। ਦਿਨ ਦੇ ਵਿੱਚ 2 ਘੰਟੇ ਪਹਿਲਾਂ ਉਹ ਇੱਥੇ ਆਇਆ, ਆ ਕੇ ਦੁਕਾਨ ਦੀ ਪਹਿਲਾਂ ਰੇਕੀ ਕੀਤੀ, ਰੇਕੀ ਕਰਨ ਤੋਂ ਬਾਅਦ ਫਿਰ ਉਹਨੇ ਉਦਾਂ ਹੀ ਹਥਕੰਡਾ ਅਪਣਾਇਆ ਜਿੱਦਾਂ ਉਹਨੇ ਆਪਣੀ ਪਹਿਲਾਂ ਚੋਰੀ ਕੀਤੀ ਸੀ।
ਤੇ ਭਾਜੀ, ਅਸੀਂ ਲਗਾਤਾਰ ਕਿਤੇ ਨਾ ਕਿਤੇ ਦੇਖਦੇ ਹਾਂ ਕਿ ਭਾਜੀ ਇਹਨਾਂ ਦੇ ਜਿਹੜੇ ਹੌਸਲੇ ਆ ਭਾਜੀ, ਇਹ ਕੀ ਕਹਿੰਦੇ ਵੱਧਦੇ ਜਾ ਰਹੇ। ਪ੍ਰਸ਼ਾਸਨ ਨੂੰ ਛਿੱਕੇ ਟੰਗ ਕੇ ਰੱਖਦੇ, ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ, ਇਹਨਾਂ ਤੋਂ ਡਰ ਭੈ ਹੈ ਨਹੀਂਗਾ। ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਨਾ ਬਹੁਤ ਵੱਡੀ ਜਿਹੜੀ ਪੁਲਿਸ ਦੀ, ਮੈਂ ਤਾਂ ਕਹੂੰਗਾ ਇੱਕ ਤਰ੍ਹਾਂ ਅਗਰ ਪੁਲਿਸ ਚਾਹਵੇ ਤਾਂ ਮੈਂ ਕਹਿੰਦਾ ਰਾਈ ਦਾ ਬਾਲ ਨਹੀਂ ਵਿੰਗਾ ਹੋ ਸਕਦਾ। ਪੁਲਿਸ ਆਪਣੀ ਆਈ ਤੇ ਆਵੇ। ਪੁਲਿਸ ਨੂੰ ਚਲਾਉਂਦਾ ਕੌਣ ਆ? ਸਰਕਾਰਾਂ ਚਲਾਉਂਦੀਆਂ ਨੇ। ਜੇ ਸਰਕਾਰਾਂ ਆਪਣੀ ਆਈ ਤੇ ਆ ਜਾਣ ਤਾਂ ਮੈਂ ਨਹੀਂ ਚਾਹੁੰਦਾ ਕਿਤੇ ਕ੍ਰਾਈਮ ਹੋ ਸਕੇ। ਤੇ ਜਿਹੜੀ ਇਹ ਸਰਕਾਰਾਂ ਚੱਲਦੀਆਂ ਪਈਆਂ ਨੇ, ਜੋ ਕਹਿੰਦੀਆਂ ਪਈਆਂ ਨੇ, ਕਹਿਣ ਨੂੰ ਤਾਂ ਇਹ ਬਹੁਤ ਕੁਝ ਕਹਿੰਦੀਆਂ ਨੇ ਕਿ ਅਸੀਂ ਬਹੁਤ ਵੱਡੇ ਯੁੱਧ ਨਸ਼ਾ ਵਿਰੁੱਧ ਕਰਤਾ, ਅਸੀਂ ਆਹ ਕ੍ਰਾਈਮ ਕਰਤਾ, ਅਸੀਂ ਉਹ ਕ੍ਰਾਈਮ ਕਰਤਾ। ਪਿੱਛੇ ਦਿਨਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਬਹੁਤ ਵੱਡੀ ਗੱਲ, ਸਾਡੇ ਇੱਥੇ ਅਗਰ ਕੋਈ ਏਰੀਏ ਦੇ ਵਿੱਚ ਕੋਈ ਜਗਰਾਤਾ, ਭਗਵਤ ਕੀਰਤਨ ਹੋ ਜੇ ਨਾ ਜੀ, ਕਿਸੇ ਨੂੰ ਅਗਰ ਉਹਦਾ ਨਿਯੋਤਾ ਦੇਣ ਚੱਲ ਜਾਈਏ, ਇਨਵੀਟੇਸ਼ਨ ਦੇਣ ਚੱਲ ਜਾਈਏ, ਤਾਂ ਉਹ ਇਹ ਕਹਿੰਦਾ, ਭਰਾ 10 ਵਜੇ ਤੋਂ ਪਹਿਲਾਂ ਪਹਿਲਾਂ ਕਰਵਾ ਦਿਓ, ਨਹੀਂ ਤਾਂ ਰਾਤੀ ਮੋਬਾਈਲ ਖੋਹ ਕੇ ਲੈ ਜਾਣਗੇ। ਐਡਾ ਮਾੜਾ ਹਾਲ ਇਸ ਏਰੀਏ ਦਾ ਹੋ ਚੁੱਕਿਆ ਜਿਹਦਾ ਕੋਈ ਹੱਲ ਨਹੀਂ ਹੈਗਾ।
ਮਿੰਟ ਹੀ ਲਾਣਾ ਆਪਾਂ।
ਬਾਈ ਜੀ, ਬੈਠ ਨਹੀਂ ਦੇ ਸਕਦੇ ਅਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਕੀ ਕਹਿਣਾ ਚਾਹੋਗੇ ਸਰ, ਇਹਨੂੰ ਫੜ ਕੇ ਲਗਾਤਾਰ ਵਾਰਦਾਤਾਂ ਕਰ ਰਹੇ ਨੇ ਸਰ ਇਹ?
ਕੋਈ ਗੱਲ ਨਹੀਂ, ਇਹ ਕਾਰਵਾਈ ਕਰਾਂਗੇ ਜੋ ਵੀ ਬਣਦੀ।
ਹਾਂਜੀ, ਇਹ ਸਰ ਪਤਾ ਗੱਲ ਆ, ਹਰੇਕ ਇਲਾਕੇ ਦੇ ਵਿੱਚ ਲੋਕ ਦੁਖੀ ਨੇ ਇਹਨਾਂ ਤੋਂ।
ਕੋਈ ਗੱਲ ਨਹੀਂ, ਕਾਰਵਾਈ ਕਰਾਂਗੇ।
ਕਾਰਵਾਈ ਕਰੋਗੇ ਜੀ? ਸਰ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਬਿਲਕੁਲ।
ਲੋਕਾਂ ਦਾ ਕਹਿਣਾ ਵਾ ਜੀ।
ਬਿਲਕੁਲ ਬਿਲਕੁਲ।
ਠੀਕ ਹੈ, ਧੰਨਵਾਦ ਸਰ। ਓਕੇ, ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar India News.